ਹਾਂਜੀ, ਸਾਰੇ ਮੇਰੇ ਵੀਰ ਭੈਣਾਂ ਨੂੰ ਸਤਿ ਸ਼੍ਰੀ ਅਕਾਲ ਜੀ। ਤੇ ਜੇ ਮੈਂ ਹੁਣ ਗੱਲ ਕਰਾਂ ਇੱਕ ਹੋਰ ਵੈਕੈਂਸੀ ਦੀ, ਤੁਹਾਡੇ ਲਈ ਇੱਕ ਹੋਰ ਜੌਬ ਦਾ ਨੋਟੀਫਿਕੇਸ਼ਨ ਆਇਆ ਹੈ ਜੀ। ਬਹੁਤ ਹੀ ਵਧੀਆ ਵੈਕੈਂਸੀ ਹੈ ਜੀ, ਕਿਸੇ ਨੇ ਵੀ ਅਪਲਾਈ ਕਰਨੀ ਹੈ। ਇਹ ਜਿਹੜੀ ਵੈਕੈਂਸੀ ਦਾ ਨਾਮ ਹੈ, ਰੱਖਿਆ ਸੇਵਾਵਾਂ ਭਲਾਈ ਵਿਭਾਗ ਪੰਜਾਬ ਦੀ ਵੈਕੈਂਸੀ ਹੈ ਜੀ। ਇਹ ਜਿਹੜੀ ਵੈਕੈਂਸੀ ਹੈ, PSSS advertise number 04/2025 ਦੇ ਅਧੀਨ ਹੈ ਜੀ। ਕਿਸੇ ਨੇ ਵੀ ਅਪਲਾਈ ਕਰਨੀ ਹੋਵੇ, ਕਰ ਸਕਦਾ ਹੈ ਜੀ। ਤੇ ਵੈਕੈਂਸੀ ਕੌਣ ਕੌਣ ਅਪਲਾਈ ਕਰ ਸਕਦਾ ਹੈ, ਕੌਣ ਨਹੀਂ ਕਰ ਸਕਦਾ ਹੈ, ਕਿੰਨੀ ਇਹਦੀ ਲਾਸਟ ਡੇਟ ਹੈ, ਕਿੰਨੀ ਇਹਦੀ ਸਟਾਰਟਿੰਗ ਹੈ, ਕਿੰਨੀ ਇਹਦੀ ਫੀਸ ਹੈ, ਤੁਹਾਨੂੰ ਸਭ ਕੁਝ ਇਸ ਵੀਡੀਓ ਦੇ ਵਿੱਚ ਦੱਸਾਂਗੇ ਜੀ। ਵੀਡੀਓ ਦੇ ਨਾਲ ਬਣੇ ਰਹੋ ਜੀ। ਸਭ ਤੋਂ ਪਹਿਲਾਂ ਤਾਂ ਜੀ ਡੇਟ ਦੀ ਗੱਲ ਕਰੀਏ ਤਾਂ ਤੁਸੀਂ ਦੇਖ ਸਕਦੇ ਹੋ, 4/7/2025 ਨੂੰ ਇਹਦਾ ਨੋਟੀਫਿਕੇਸ਼ਨ ਆ ਗਿਆ ਸੀ ਜੀ। 4/7/2025 ਨੂੰ ਇਸ ਦਾ ਨੋਟੀਫਿਕੇਸ਼ਨ ਆ ਗਿਆ ਸੀ। ਤੇ ਜੇ ਆਪਾਂ ਗੱਲ ਕਰੀਏ ਇਹ ਫਾਰਮ ਕਦੋਂ ਅਪਲਾਈ ਕਰ ਸਕਦੇ ਆ, ਤੁਸੀਂ ਦੇਖ ਸਕਦੇ ਹੋ 15/7/2025 ਨੂੰ ਇਹ ਫਾਰਮ ਜੋ ਨੇ ਉਹ ਅਪਲਾਈ ਕਰ ਸਕਦੇ ਆ ਜੀ। ਕਿਸੇ ਨੇ ਵੀ ਅਪਲਾਈ ਕਰਨਾ ਹੈ, ਫਾਰਮ ਅਪਲਾਈ ਹੋਣੇ ਸਟਾਰਟ ਹੋ ਗਏ ਨੇ, ਬਿਨਾਂ ਦੇਰੀ ਕਰੇ ਅਪਲਾਈ ਕਰ ਲਿਓ ਜੀ। ਤੇ ਜੇ ਇਹਦੀ ਆਖਰੀ ਮਿਤੀ ਦੀ ਗੱਲ ਕਰੀਏ, ਤੁਸੀਂ ਦੇਖ ਸਕਦੇ ਹੋ 5/8/2025 ਇਸ ਦੀ ਆਖਰੀ ਮਿਤੀ ਹੈ ਜੀ। ਤੇ ਜੇ ਆਪਾਂ ਇਹਦੀ ਗੱਲ ਕਰੀਏ ਫੀਸ ਦੀ ਆਖਰੀ ਮਿਤੀ ਕੀ ਹੈ ਜੀ, 8/8/2025 ਇਸ ਦੀ ਫੀਸ ਦੀ ਆਖਰੀ ਮਿਤੀ ਹੈ ਜੀ। ਇਹ ਸਨ ਡੇਟਾਂ ਜੀ, ਕਦੋਂ ਇਹ ਸਟਾਰਟ ਹੋਣੀਆਂ ਤੇ ਕਦੋਂ ਇਸ ਦੀ ਐਂਡਿੰਗ ਡੇਟ ਹੈ, ਮੈਂ ਤੁਹਾਨੂੰ ਇਹ ਕਲੀਅਰ ਕਰਤਾ ਹੈ ਜੀ। ਜੇ ਕਿਸੇ ਨੇ ਵੀ ਅਪਲਾਈ ਕਰਨਾ ਹੈ ਤਾਂ ਬਿਨਾਂ ਦੇਰੀ ਕੀਤੇ ਜੋ ਨੇ ਅਪਲਾਈ ਕਰ ਸਕਦੇ ਨੇ ਜੀ। ਤੇ ਹੁਣ ਆਪਾਂ ਗੱਲ ਕਰੀਏ ਸਭ ਤੋਂ ਇੰਪੋਰਟੈਂਟ ਗਰੁੱਪ ਬੀ ਦੀਆਂ ਜੋ ਵੈਕੈਂਸੀਆਂ ਨੇ, ਧਿਆਨ ਨਾਲ ਸੁਣਿਓ। ਗਰੁੱਪ ਬੀ ਦੀਆਂ ਸੀਨੀਅਰ ਸਹਾਇਕ ਦੀਆਂ ਜਿਹੜੀਆਂ ਵੈਕੈਂਸੀਆਂ ਨੇ, ਉਹ ਸੱਤ ਵੈਕੈਂਸੀਆਂ ਨੇ ਜੀ। ਗਰੁੱਪ ਬੀ ਦੀਆਂ ਜਿਹੜੀਆਂ ਸੀਨੀਅਰ ਸਹਾਇਕ ਦੀਆਂ ਵੈਕੈਂਸੀਆਂ ਨੇ, ਸੱਤ ਨੇ ਜੀ। ਤੇ ਜੇ ਆਪਾਂ ਗੱਲ ਕਰੀਏ ਗਰੁੱਪ ਸੀ ਦੀਆਂ ਕਿੰਨੀਆਂ ਵੈਕੈਂਸੀਆਂ ਨੇ, ਤੁਸੀਂ ਦੇਖ ਸਕਦੇ ਹੋ ਗਰੁੱਪ ਸੀ ਦੀਆਂ ਜਿਹੜੀਆਂ ਵੈਕੈਂਸੀਆਂ ਨੇ, ਉਸ ਵਿੱਚ ਕਲਰਕ ਦੀਆਂ ਵੈਕੈਂਸੀਆਂ 18 ਨੇ ਜੀ। ਸੈਨਿਕ ਸਹਾਇਕ ਜਿਹੜੀਆਂ ਵੈਕੈਂਸੀਆਂ ਨੇ ਉਹ 52 ਨੇ ਜੀ। ਤੇ ਡਰਾਈਵਰ ਦੀਆਂ ਅਸਾਮੀਆਂ ਜੋ ਨੇ ਉਹ ਨੇ ਜੀ 9। ਧਿਆਨ ਨਾਲ ਸੁਣ ਲਓ, ਜਿਹੜੀਆਂ ਕਲਰਕ ਦੀਆਂ ਨੇ ਵੈਕੈਂਸੀਆਂ 18 ਨੇ ਜੀ, ਸੈਨਿਕ ਭਲਾਈ ਵਿਭਾਗ ਦੀਆਂ ਜਿਹੜੀਆਂ ਨੇ ਉਹ 52 ਨੇ ਜੀ, ਤੇ ਜਿਹੜੀਆਂ ਡਰਾਈਵਰ ਦੀਆਂ ਨੇ ਉਹ 9 ਅਸਾਮੀਆਂ ਨੇ ਜੀ। ਟੋਟਲ 86 ਵੈਕੈਂਸੀਆਂ ਜੋ ਨੇ ਆਊਟ ਕੀਤੀਆਂ ਨੇ ਜੀ ਸਰਕਾਰ ਨੇ। ਕਿਸੇ ਨੇ ਵੀ ਅਪਲਾਈ ਕਰਨੀਆਂ, ਬਿਨਾਂ ਦੇਰੀ ਕਰੇ ਜੋ ਵੀ ਇਸ ਦੇ ਲਈ ਐਲੀਜੀਬਲ ਹੈ, ਜ਼ਰੂਰ ਕਰਿਓ ਜੀ। ਤੇ ਹੁਣ ਆਪਾਂ ਗੱਲ ਕਰਦੇ ਹਾਂ ਸਭ ਤੋਂ ਪਹਿਲਾਂ ਸੀਨੀਅਰ ਸਹਾਇਕ ਵਿੱਚ ਚਾਹੀਦੀ ਕੀ ਹੈ ਐਜੂਕੇਸ਼ਨ, ਕੌਣ ਅਪਲਾਈ ਕਰ। ਤਾਂ ਜੇ ਹੁਣ ਆਪਾਂ ਗੱਲ ਕਰਦੇ ਹਾਂ ਇਹਦੇ ਵਿੱਚ ਅਪਲਾਈ ਜੋ ਕਰ ਸਕਦਾ ਹੈ, ਸਿਰਫ ਉਹੀ ਅਪਲਾਈ ਕਰ ਸਕਦਾ ਹੈ ਜੀ ਜਿਹੜਾ ਕਿ ਐਕਸ ਸਰਵਿਸਮੈਨ ਹੋਵੇ ਤੁਹਾਨੂੰ ਉਹੀ ਅਪਲਾਈ ਕਰ ਸਕਦੇ ਨੇ, ਹੋਰ ਕੋਈ ਵੀ ਇਸ ਜੌਬ ਲਈ ਐਲੀਜੀਬਲ ਨਹੀਂ ਹੈ ਜੀ। ਸਿਰਫ ਤੇ ਸਿਰਫ ਐਕਸ ਸਰਵਿਸਮੈਨ ਨੇ ਜੋ ਉਹੀ ਇਹ ਜੌਬ ਲਈ ਅਪਲਾਈ ਕਰ ਸਕਦੇ ਨੇ ਜੀ। ਸੀਨੀਅਰ ਸਹਾਇਕ ਵਿੱਚ ਜੋ ਹੈ, ਇੱਕ ਤਾਂ ਜੀ ਉਹ ਸਾਬਕਾ ਫੌਜੀ ਹੋਣਾ ਚਾਹੀਦਾ ਹੈ, ਐਕਸ ਸਰਵਿਸਮੈਨ ਹੋਣਾ ਚਾਹੀਦਾ ਹੈ ਤੇ ਦੂਜੀ ਗੱਲ ਜੋ ਕੰਡੀਸ਼ਨ ਹੈ, ਉਸ ਦੀ ਘੱਟੋ ਘੱਟ ਗ੍ਰੈਜੂਏਸ਼ਨ ਕੀਤੀ ਹੋਣੀ ਚਾਹੀਦੀ ਹੈ ਤੇ ਤੀਜੀ ਗੱਲ ਜੋ ਹੈ, ਉਸ ਦੀ ਇੰਗਲਿਸ਼ ਤੇ ਪੰਜਾਬੀ ਦੀ ਜਿਹੜੀ ਟਾਈਪਿੰਗ ਹੈ ਉਹ ਹੋਣੀ ਚਾਹੀਦੀ ਹੈ, ਉਸ ਨੂੰ ਆਉਣੀ ਚਾਹੀਦੀ ਹੈ। ਇਹ ਜਿਹੜੀਆਂ ਤਿੰਨ ਚੀਜ਼ਾਂ ਨੇ ਜੀ, ਬਹੁਤ ਹੀ ਮੇਨ ਨੇ। ਇੱਕ ਤਾਂ ਐਕਸ ਸਰਵਿਸਮੈਨ ਹੋਣਾ ਚਾਹੀਦਾ, ਘੱਟੋ ਘੱਟ ਗ੍ਰੈਜੂਏਸ਼ਨ ਕੀਤੀ ਹੋਣੀ ਚਾਹੀਦੀ ਹੈ, ਇੰਗਲਿਸ਼ ਤੇ ਪੰਜਾਬੀ ਦੀ ਜਿਹੜੀ ਟਾਈਪਿੰਗ ਹੈ ਉਹ ਉਹਨੂੰ ਆਉਣੀ ਚਾਹੀਦੀ ਹੈ ਤੇ ਇੱਕ ਹੋਰ ਜੋ ਗੱਲ ਹੈ, ਜੇ ਉਹਨੇ 10ਵੀਂ ਕਰੀ ਹੈ ਤਾਂ ਉਸ 10ਵੀਂ ਦੇ ਵਿੱਚ ਮੈਟ੍ਰਿਕ ਦੇ ਵਿੱਚ ਜੋ ਹੈ ਪੰਜਾਬੀ ਦਾ ਸਬਜੈਕਟ ਹੋਣਾ ਲਾਜ਼ਮੀ ਹੈ ਜੀ। ਉਹਨੇ ਪੰਜਾਬੀ ਦੀ ਜਿਹੜੀ ਸਬਜੈਕਟ ਵਿੱਚ ਜੋ ਹੈ ਉਹ ਪਾਸ ਹੋਣਾ ਲਾਜ਼ਮੀ ਹੈ ਜੀ। ਧਿਆਨ ਰੱਖਿਓ ਇਹ ਗੱਲਾਂ ਦਾ, ਜਿਹੜੀਆਂ ਵੀ ਮੈਂ ਦੱਸੀਆਂ ਨੇ ਸੀਨੀਅਰ ਸਹਾਇਕ ਲਈ ਨੇ ਜੀ। ਇੱਕ ਤਾਂ 10ਵੀਂ ਪਾਸ ਹੋਣਾ ਚਾਹੀਦਾ ਹੈ। ਜੇ ਕੋਈ ਚਾਹੁੰਦਾ ਹੈ ਕਿ ਮੈਂ ਸੀਨੀਅਰ ਸਹਾਇਕ ਵਿੱਚ ਅਪਲਾਈ ਕਰਨਾ ਹੈ ਤਾਂ ਉਹ ਉਹੀ ਵਿਅਕਤੀ ਅਪਲਾਈ ਕਰਨ ਜਿਹੜੇ ਕਿ ਇਹ ਜਿਹੜੀਆਂ ਕੰਡੀਸ਼ਨਸ ਨੂੰ ਆਪਣੇ ਪੂਰਾ ਕਰਦੇ ਨੇ। ਜੇ ਉਹ ਇਹ ਕੰਡੀਸ਼ਨਸ ਨੂੰ ਪੂਰਾ ਨਹੀਂ ਕਰਦੇ ਤਾਂ ਉਹ ਅਪਲਾਈ ਨਹੀਂ ਕਰ ਸਕਦੇ ਜੀ। ਐਕਸ ਸਰਵਿਸਮੈਨ ਹੋਣਾ ਚਾਹੀਦਾ ਹੈ ਤੇ ਘੱਟੋ ਘੱਟ ਗ੍ਰੈਜੂਏਸ਼ਨ ਕੀਤੀ ਹੋਣੀ ਚਾਹੀਦੀ ਹੈ। ਇੰਗਲਿਸ਼ ਤੇ ਪੰਜਾਬੀ ਦੀ ਉਹਨੂੰ ਟਾਈਪਿੰਗ ਹੈ ਜੋ ਉਹ ਸਪੀਡ ਉਹਦੀ ਹੋਣੀ ਚਾਹੀਦੀ ਹੈ। ਦੇਖ ਸਕਦੇ ਹੋ ਉਹਨਾਂ ਨੇ ਸਾਫ਼-ਸਾਫ਼ ਅੱਖਰਾਂ ਵਿੱਚ ਲਿਖਿਆ ਹੋਇਆ ਹੈ। ਤੇ ਜਿਹੜੀ ਤੀਜੀ ਗੱਲ ਹੈ, ਮੈਟ੍ਰਿਕ ਵਿੱਚ ਜੋ ਹੈ ਪੰਜਾਬੀ ਕੰਪਲਸਰੀ ਸਬਜੈਕਟ ਵਿੱਚੋਂ ਪਾਸ ਕੀਤੀ ਹੋਣੀ ਚਾਹੀਦੀ ਹੈ। ਸਿਰਫ ਉਹੀ ਜਿਹੜੇ ਨੇ ਸੀਨੀਅਰ ਸਹਾਇਕ ਲਈ ਐਲੀਜੀਬਲ ਨੇ ਜੀ। ਤੇ ਹੁਣ ਆਪਾਂ ਗੱਲ ਕਰਦੇ ਹਾਂ, ਤੇ ਜੇ ਹੁਣ ਆਪਾਂ ਗੱਲ ਕਰੀਏ ਕਲਰਕ ਦੀ, ਜਿਹੜੀ ਕਹਿੰਦੇ ਨੇ ਕਿ ਮੈਂ ਕਲਰਕ ਨੂੰ ਵਿੱਚ ਅਪਲਾਈ ਕਰਨਾ ਹੈ ਵੈਕੈਂਸੀ ਵਿੱਚ, ਤਾਂ ਇਹ ਉਹੀ ਅਪਲਾਈ ਕਰ ਸਕਦੇ ਨੇ ਕਲਰਕ ਦੀ ਵੈਕੈਂਸੀ ਵਿੱਚ ਜਿਹੜੇ ਕਿ ਇੰਡੀਅਨ ਆਰਮੀ ਦੇ ਵਿੱਚ ਸਪੈਸ਼ਲ ਸਰਟੀਫਿਕੇਟ ਆਫ ਐਜੂਕੇਸ਼ਨ ਦਾ ਹੋਵੇ। ਮਤਲਬ ਕਿ ਜਿਹੜੇ ਕਿ ਐਕਸ ਸਰਵਿਸਮੈਨ ਨੇ, ਉਹਨਾਂ ਨੂੰ ਇੱਕ ਸਪੈਸ਼ਲ ਸਰਟੀਫਿਕੇਟ ਦਿੱਤਾ ਜਾਂਦਾ ਹੁੰਦਾ ਐਜੂਕੇਸ਼ਨ ਦਾ, ਉਹ ਹੋਣਾ ਲਾਜ਼ਮੀ ਆ। ਤੇ ਇੱਕ ਹੋਰ ਗੱਲ ਹੈ ਇਹਦੇ, ਜਿਹੜੇ ਕਲਰਕ ਵਿੱਚ ਅਪਲਾਈ ਕਰਨਾ ਚਾਹੁੰਦੇ ਨੇ, ਸਿਰਫ ਉਹੀ ਅਪਲਾਈ ਕਰ ਸਕਦੇ ਨੇ ਜਿਹੜੇ ਐਕਸ ਸਰਵਿਸਮੈਨ ਹੋਣ ਨੇਵੀ ਦੇ ਵਿੱਚ ਜਾਂ ਫਿਰ ਏਅਰ ਫੋਰਸ ਦੇ ਵਿੱਚ। ਸਿਰਫ ਉਹੀ ਅਪਲਾਈ ਕਰ ਸਕਦੇ ਨੇ ਸਾਬਕਾ ਫੌਜੀ ਜਿਹੜੇ ਕਿ ਨੇਵੀ ਦੇ ਤੇ ਏਅਰ ਫੋਰਸ ਦੇ, ਇਹਨਾਂ ਦੋਨਾਂ ਵਿੱਚੋਂ ਜਿਹੜੇ ਵੀ ਐਕਸ ਸਰਵਿਸਮੈਨ ਨੇ, ਸਿਰਫ ਉਹੀ ਕਲਰਕ ਲਈ ਅਪਲਾਈ ਕਰ ਸਕਦੇ ਨੇ। ਤੇ ਇੱਕ ਹੋਰ ਗੱਲ ਹੈ ਇਹਦੇ ਵਿੱਚ ਜੋ ਹੈ ਟਾਈਪਿੰਗ ਦੀ ਜਿਹੜੀ ਸਪੀਡ ਹੈ ਇੰਗਲਿਸ਼ ਤੇ ਪੰਜਾਬੀ ਦੀ, ਉਹ ਤਾਂ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਕਿ ਉਹਨਾਂ ਨੇ ਸੀਨੀਅਰ ਸਹਾਇਕ ਵਿੱਚ ਵੀ ਮੰਗੀ ਹੋਈ ਹੈ ਤੇ ਕਲਰਕ ਵਿੱਚ ਵੀ ਮੰਗੀ ਹੋਈ ਹੈ। ਤੇ ਇੱਕ ਹੋਰ ਕੰਡੀਸ਼ਨ ਹੈ ਜਿਹੜੀ ਕਿ ਪੰਜਾਬੀ ਦੇ ਸਬਜੈਕਟ ਦੀ, ਉਹ ਵੀ ਤੁਹਾਡੀ ਇਹਦੇ ਵਿੱਚ, ਮਤਲਬ ਮੇਰੇ ਕਹਿਣ ਦਾ ਭਾਵ ਇਹ ਹੈ ਕਿ ਮੈਟ੍ਰਿਕ ਵਿੱਚ ਪੰਜਾਬੀ ਕੰਪਲਸਰੀ ਸਬਜੈਕਟ ਜੋ ਹੈ ਉਹ ਵੀ ਤੁਹਾਡਾ ਕਲੀਅਰ ਹੋਣਾ ਲਾਜ਼ਮੀ ਹੈ ਜੀ। ਸਿਰਫ ਉਹੀ ਕਲਰਕ ਦੀ ਵੈਕੈਂਸੀ ਦੇ ਲਈ ਐਲੀਜੀਬਲ ਨੇ ਜੀ।
ਤੇ ਜੀ ਹੁਣ ਆਪਾਂ ਗੱਲ ਕਰੀਏ ਸੈਨਿਕ ਭਲਾਈ ਵਿਭਾਗ ਵਿੱਚ ਜੋ ਇੱਛੁਕ ਨੇ ਅਪਲਾਈ ਕਰਨ ਦੇ, ਉਹ ਕੌਣ-ਕੌਣ ਅਪਲਾਈ ਕਰ ਸਕਦੇ ਆ? ਇੱਕ ਤਾਂ ਹੀ 10ਵੀਂ ਪਾਸ ਹੋਣਾ ਲਾਜ਼ਮੀ ਹੈ ਜੀ, ਤੇ ਇੱਕ ਉਹਨਾਂ ਕੋਲੇ ਆਰਮੀ ਦਾ ਸਪੈਸ਼ਲ ਸਰਟੀਫਿਕੇਟ ਹੋਣਾ ਵੀ ਲਾਜ਼ਮੀ ਹੈ, ਐਕਸ ਸਰਵਿਸਮੈਨ ਹੋਣਾ ਚਾਹੀਦਾ ਹੈ, ਤੇ ਇੱਕ ਤੁਸੀਂ ਦੇਖ ਸਕਦੇ ਹੋ ਸਿਰਫ ਉਹੀ ਰੈਂਕ ਦੇ ਹੋਣੇ ਚਾਹੀਦੇ ਹੈ ਜਿਹੜੇ ਕਿ ਨੇਵੀ ਤੇ ਏਅਰ ਫੋਰਸ ਦੇ ਐਕਸ ਸਰਵਿਸਮੈਨ ਹੋਣ। ਤੇ ਬਾਕੀ ਮੈਟ੍ਰਿਕ ਦਾ ਜਿਹੜਾ ਕੰਪਲਸਰੀ ਸਬਜੈਕਟ ਹੈ, ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕੀ ਹਾਂ, ਉਹ ਹੋਣਾ ਚਾਹੀਦਾ, ਤੇ ਇੱਕ ਤੁਹਾਡਾ ਜਿਹੜਾ ਟਾਈਪਿੰਗ ਦਾ ਉਹ ਵੀ ਇਹਦੇ ਵਿੱਚ ਸਪੀਡ ਵਗੈਰਾ ਹੋਣੀ ਚਾਹੀਦੀ ਹੈ। ਸੌਰੀ, ਇਹਦੇ ਵਿੱਚ ਇਹਨਾਂ ਨੇ ਸਿਰਫ ਟਾਈਪਿੰਗ ਦੀ ਜਿਹੜੀ ਛੂਟ ਦੇ ਰੱਖੀ ਆ, ਇਹ ਨਹੀਂ ਚਾਹੀਦੀ। ਬਾਕੀ ਜੋ ਕੰਡੀਸ਼ਨਸ ਨੇ, ਜੇ ਕੋਈ ਫੋਲੋ ਕਰਦਾ ਹੈ ਕਿ ਇਹ ਮੈਂ ਕੰਡੀਸ਼ਨਸ ਨੂੰ ਪੂਰਾ ਕਰ ਸਕਦਾ, ਸਿਰਫ ਉਹੀ ਅਪਲਾਈ ਕਰਨਾ ਹੈ ਜੀ, ਨਹੀਂ ਤਾਂ ਇਹ ਵੈਕੈਂਸੀ ਅਪਲਾਈ ਕਰਨ ਦਾ ਕੋਈ ਫਾਇਦਾ ਨਹੀਂ ਜੀ। ਤੇ ਹੁਣ ਜੇ ਆਪਾਂ ਗੱਲ ਕਰੀਏ ਡਰਾਈਵਰ ਦੀ ਅਸਾਮੀ ਦੀ, ਕਿ ਡਰਾਈਵਰ ਦੀ ਅਸਾਮੀ ਲਈ ਵੀ ਕਈ ਇੱਛੁਕ ਹੁੰਦੇ ਨੇ ਕਿ ਮੈਂ ਇਹ ਅਪਲਾਈ ਕਰਨੀ ਆ, ਤਾਂ ਸਿਰਫ ਉਹੀ ਅਪਲਾਈ, ਇਹ ਮੇਨ ਮੇਰਾ ਭਾਵ ਹੈ ਕਹਿਣ ਦਾ, ਇਹ ਜਿਹੜੀਆਂ ਵੈਕੈਂਸੀਆਂ ਨੇ ਸਿਰਫ ਔਰ ਸਿਰਫ ਸਾਬਕਾ ਫੌਜੀ ਲਈ ਆਈਆਂ ਹੋਈਆਂ ਨੇ। ਤੇ ਜਿਹੜੀ ਡਰਾਈਵਰ ਦੀ ਅਸਾਮੀ ਹੈ, ਸਿਰਫ ਉਹੀ ਅਪਲਾਈ ਕਰ ਸਕਦਾ ਹੈ ਜਿਹਨੇ ਕਿ 8ਵੀਂ ਵਿੱਚ ਆਪਣਾ ਪੰਜਾਬੀ ਦਾ ਲਾਜ਼ਮੀ ਜਿਹੜਾ ਸਬਜੈਕਟ ਹੁੰਦਾ ਰੱਖਿਆ ਹੋਵੇ। 8ਵੀਂ ਵਿੱਚ ਜਿਹੜਾ ਤੁਹਾਡਾ ਪੰਜਾਬੀ ਵਿਸ਼ਾ ਹੋਣਾ ਚਾਹੀਦਾ ਹੈ ਜੀ। ਤੇ ਇਹਦੇ ਵਿੱਚ ਤੇ ਡਰਾਈਵਰ ਲਈ ਸਭ ਤੋਂ ਮੇਨ ਕੀ ਹੁੰਦਾ ਹੈ? ਡਰਾਈਵਰ ਲਾਇਸੈਂਸ। ਜਿਵੇਂ ਕਿ ਤੁਸੀਂ ਦੇਖ ਹੀ ਸਕਦੇ ਹੋ, ਲਾਈਟ ਮੋਟਰ ਵਹੀਕਲ ਦਾ ਜਿਹੜਾ ਡਰਾਈਵਿੰਗ ਲਾਇਸੈਂਸ ਹੈ, ਉਹ ਵੀ ਹੋਣਾ ਲਾਜ਼ਮੀ ਹੈ ਜੀ। ਜਿਹਨੇ ਵੀ ਅਪਲਾਈ ਕਰਨੀ ਹੈ ਡਰਾਈਵਰ ਦੀ ਵੈਕੈਂਸੀ ਲਈ, ਇੱਕ ਤਾਂ ਐਕਸ ਸਰਵਿਸਮੈਨ ਹੋਣਾ ਚਾਹੀਦਾ, 8ਵੀਂ ਵਿੱਚ ਪੰਜਾਬੀ ਵਿਸ਼ਾ ਹੋਣਾ ਚਾਹੀਦਾ ਤੇ ਉਹਦੇ ਕੋਲ ਲਾਈਟ ਮੋਟਰ ਲਾਇਸੈਂਸ ਵੀ ਹੋਣਾ ਚਾਹੀਦਾ ਹੈ ਜੀ। ਇਸ ਤੋਂ ਇਲਾਵਾ ਤੁਸੀਂ ਨਹੀਂ ਕੰਡੀਸ਼ਨਸ ਪੂਰੀ ਕਰਦੇ ਤਾਂ ਤੁਸੀਂ ਇਸ ਵੈਕੈਂਸੀ ਲਈ ਐਲੀਜੀਬਲ ਨਹੀਂ ਹੋ ਜੀ। ਤੇ ਹੁਣ ਜੇ ਆਪਾਂ ਗੱਲ ਕਰੀਏ ਸੈਲਰੀ ਦੀ, ਜਿਵੇਂ ਕਿ ਤੁਸੀਂ ਦੇਖ ਹੀ ਸਕਦੇ ਹੋ, ਜਿਹੜੀ ਸੀਨੀਅਰ ਸਹਾਇਕ ਦੀ ਜਿਹੜੀ ਸੈਲਰੀ ਹੈ, ਉਹ ਹੈਗੀ ਹੈ ਜੀ 35,400, ਤੇ ਜਿਹੜੀ ਕਲਰਕ ਦੀ ਵੈਕੈਂਸੀ ਦੀ ਸੈਲਰੀ ਹੈ, ਉਹ ਹੈਗੀ ਹੈ ਜੀ 19,900, ਤੇ ਜਿਹੜੀ ਸੈਨਿਕ ਭਲਾਈ ਵਿਭਾਗ ਪ੍ਰਬੰਧਕ ਦੀ ਜਿਹੜੀ ਵੈਕੈਂਸੀ ਹੈ ਜੀ, ਉਹਦੀ ਹੈਗੀ ਹੈ ਜੀ 25,500। ਇਹ ਸਨ ਜੀ ਸੈਲਰੀਆਂ। ਜਿਵੇਂ ਕਿ ਡਰਾਈਵਰ ਦੀ ਸੈਲਰੀ ਕਿੰਨੀ ਹੋਵੇਗੀ, ਉਹ ਹੈਗੀ ਹੈ ਜੀ 21,700। ਤਾਂ ਇਸ ਦੇ ਜਿਹੜੀ ਸੈਲਰੀ ਪੈਕੇਜ ਹੈ, ਤੁਸੀਂ ਦੇਖ ਹੀ ਲਏ ਜੀ ਸਾਰੇ ਕਿੰਨੇ ਨੇ ਕਿੰਨੇ ਨਹੀਂ। ਮੈਂ ਤੁਹਾਨੂੰ ਕਲੀਅਰਲੀ ਐਜੂਕੇਸ਼ਨ ਤੇ ਸੈਲਰੀ ਪੈਕੇਜ ਵੀ ਦੱਸ ਦਿੱਤਾ ਹੈ ਕਿੰਨਾ ਹੈ ਕਿੰਨਾ ਨਹੀਂ। ਤੇ ਹੁਣ ਆਪਾਂ ਗੱਲ ਕਰਦੇ ਹਾਂ ਚੋਣ ਵਿਸ਼ਾ ਕੀ ਹੈ। ਤੇ ਤੁਸੀਂ ਦੇਖ ਹੀ ਸਕਦੇ ਹੋ ਗਰੁੱਪ A ਤੇ ਗਰੁੱਪ B, ਇਹਦੇ ਵਿੱਚ ਦੋ ਪੇਪਰ ਹੋਣਗੇ ਜੀ। ਇੱਕ ਤਾਂ ਜੀ ਜਿਵੇਂ ਕਿ ਗਰੁੱਪ ਬੀ ਹੈ, ਉਹਦੇ ਵਿੱਚ ਇੱਕ ਪੇਪਰ ਹੋਵੇਗਾ ਤੇ ਜਿਹੜਾ ਗਰੁੱਪ ਸੀ ਹੈ, ਉਹਦੇ ਵਿੱਚ ਦੋ ਪੇਪਰ ਹੋਣਗੇ ਜੀ। ਇਹ ਤੁਸੀਂ ਧਿਆਨ ਨਾਲ ਸੁਣ ਲਿਓ, ਜਿਹੜਾ ਗਰੁੱਪ ਬੀ ਆ ਉਹਦੇ ਵਿੱਚ ਇੱਕ ਪੇਪਰ ਹੀ ਹੋਵੇਗਾ ਤੇ ਗਰੁੱਪ ਜਿਹੜਾ ਸੀ ਆ ਉਹਦੇ ਵਿੱਚ ਤੁਹਾਡੇ ਹੋਣਗੇ ਜੀ ਦੋ ਪੇਪਰ। ਇੱਕ ਤੁਹਾਡਾ ਪੰਜਾਬੀ ਕੁਆਲੀਫਾਈ ਹੋਏਗਾ ਤੇ ਇੱਕ ਤੁਹਾਡਾ ਮੇਨ ਪੇਪਰ ਹੋਵੇਗਾ। ਤਾਂ ਜੀ ਹੁਣ ਆਪਾਂ ਗੱਲ ਕਰੀਏ ਪੰਜਾਬ ਦੇ ਜਿਹੜੇ ਵਸਨੀਕ ਸਾਬਕਾ ਫੌਜੀ ਨੇ, ਉਹ ਜਿਹੜੀ ਉਮਰ ਉਹਨਾਂ ਦੀ, ਆਪਾਂ ਜੇ ਉਮਰ ਦੀ ਗੱਲ ਕਰੀਏ ਤਾਂ ਉਹਨਾਂ ਦੀ ਜਿਹੜੀ ਉਮਰ ਹੈ, ਜਿਵੇਂ ਕਿ ਉਹਨਾਂ ਨੇ ਨੌਕਰੀ ਕੀਤੀ ਆ, ਉਹ ਸਮੇਂ-ਸਮੇਂ ਦੀਆਂ ਜਿਵੇਂ ਕਿ ਸੋਧਾਂ ਦੇ ਅਨੁਸਾਰ ਉਹਨਾਂ ਦੇ ਹੁੰਦੇ ਨੇ, ਜਿਵੇਂ ਕਿ ਮਹਿਕਮੇ ਵਿੱਚ ਫੌਜ ਵਿੱਚ ਕੀਤੀ ਗਈ ਸੇਵਾ ਦਾ ਜਿਹੜਾ ਸਮਾਂ ਉਹਨਾਂ ਦੀ ਉਮਰ ਵਿੱਚੋਂ ਘਟਾਉਣ ਤੇ ਵਧਾਉਣ ਅਤੇ ਬਾਕੀ ਬਚੀ ਉਮਰ ਜੇਕਰ ਸੇਵਾ ਰੂਲਾਂ ਅਨੁਸਾਰ ਅਸਾਮੀ ਦੀਆਂ ਉੱਪਰੀ ਉਮਰ ਸੀਮਾ ਤੋਂ 3 ਸਾਲ ਤੋਂ ਵੱਧ ਨਹੀਂ ਹੋਵੇਗੀ ਤਾਂ ਮੰਨਿਆ ਜਾਵੇਗਾ ਕਿ ਉਹਨਾਂ ਦੀ ਉਮਰ ਸੀਮਾ ਸ਼ਰਤਾਂ ਪੂਰੀਆਂ ਕਰਦਾ ਹੈ। ਤਾਂ ਇਹ ਤੁਸੀਂ ਦੇਖ ਹੀ ਸਕਦੇ ਹੋ। ਤੇ ਜੇ ਕੋਈ ਪੰਜਾਬ ਦੇ ਵਸਨੀਕ ਅੰਗਹੀਨਾਂ ਲਈ ਉੱਪਰਲੀ ਜਿਹੜੀ ਸੀਮਾ ਦੀ ਜੇ ਆਪਾਂ ਛੂਟ ਦੀ ਗੱਲ ਕਰੀਏ, 10 ਸਾਲ ਛੂਟ ਦਿੰਦੇ ਹੋਏ ਤੇ ਉਸ ਤੋਂ ਵੱਧ ਤੋਂ ਵੱਧ ਉਮਰ ਸੀਮਾ ਜਿਹੜੀ ਹੈ 47 ਹੋਵੇਗੀ ਜੀ। ਤਾਂ ਇਹ ਸਨ ਜੀ ਉਮਰ ਸੀਮਾ ਜਿਹੜੀਆਂ ਮੈਂ ਤੁਹਾਨੂੰ ਦੱਸੀਆਂ ਨੇ ਜੀ। ਤੇ ਇਹਦੇ ਵਿੱਚ ਜਿਹੜੀ ਸਭ ਤੋਂ ਮੇਨ ਗੱਲ ਹੈ ਜੀ, ਇਹ ਸਿਰਫ ਉਹੀ ਅਪਲਾਈ ਕਰ ਸਕਦੇ ਨੇ, ਜਿਵੇਂ ਕਿ ਉਹਨਾਂ ਨੇ ਲਿਖਿਆ ਹੋਇਆ ਹੈ ਕਿ ਰਾਜ ਅਤੇ ਕੇਂਦਰੀ ਸਰਕਾਰ ਦੇ ਕਰਮਚਾਰੀਆਂ ਨੂੰ ਉਮਰ ਦੀ ਉੱਪਰਲੀ ਸੀਮਾ ਵਿੱਚ ਛੂਟ ਲੈਣ ਅਤੇ ਆਪਣੇ ਵਿਭਾਗ ਤੋਂ ਐਨਓਸੀ ਲੈ ਕੇ ਕਾਉਂਸਲਿੰਗ ਸਮੇਂ ਪੇਸ਼ ਕਰਨਾ ਪਵੇਗਾ। ਕਹਿਣ ਦਾ ਭਾਵ ਉਹਨਾਂ ਕੋਲ ਐਨਓਸੀ ਹੋਣਾ ਲਾਜ਼ਮੀ ਹੈ। ਸਿਰਫ ਬਿਨਾਂ ਇਸ ਤੋਂ ਜੇ ਕੋਈ ਸੋਚੇ ਮੈਂ ਅਪਲਾਈ ਕਰ ਲਵਾਂਗਾ ਤੇ ਮੈਂ ਲੱਗ ਜਾਵਾਂਗਾ, ਇਹ ਪੋਸੀਬਲ ਨਹੀਂ ਹੈ ਜੀ। ਤੇ ਜੇ ਹੁਣ ਆਪਾਂ ਗੱਲ ਕਰੀਏ ਫੀਸ ਦੀ, ਫੀਸ ਜੋ ਹੈ ਤੁਸੀਂ ਦੇਖ ਹੀ ਸਕਦੇ ਹੋ, ਆਮ ਵਰਗ, ਜਨਰਲ, ਸੁਤੰਤਰ ਸੰਗਰਾਮੀ ਜਿਹੜੀ ਖਿਡਾਰੀ ਨੇ ਉਹਨਾਂ ਦੀ ਹੈਗੀ ਹੈ ਜੀ 1500 ਰੁਪਈਆ। ਤੇ ਜੇ ਆਪਾਂ ਗੱਲ ਕਰੀਏ ਐਸਸੀ, ਮਜ਼੍ਹਬੀ ਸਿੱਖ ਤੇ ਰਾਮਦਾਸੀਆ ਤੇ ਬੀਸੀ ਦੀ ਜੇ ਆਪਾਂ ਗੱਲ ਕਰੀਏ, 750 ਰੁਪਏ ਹੈ ਜੀ। ਤੇ ਜੇ ਆਪਾਂ ਗੱਲ ਕਰੀਏ ਸਰਵਿਸਮੈਨ, ਸਾਬਕਾ ਫੌਜੀ ਤੇ ਜੋ ਕੋਈ ਹੈਂਡੀਕੈਪਟ ਹੈ ਤੇ ਉਹਦੀ ਜਿਹੜੀ ਫੀਸ ਹੈ, ਜਿਹੜੇ EWS ਨੂੰ ਵੀ ਬਿਲੋਂਗ ਕਰਦੇ ਨੇ ਤਾਂ ਉਹਨਾਂ ਦੀ ਜਿਹੜੀ ਫੀਸ ਹੈ ਜੀ 500 ਰੁਪਏ ਫੀਸ ਹੈ ਜੀ। ਤੁਸੀਂ ਦੇਖ ਸਕਦੇ ਹੋ ਇਹ ਜਿਹੜੀਆਂ ਫੀਸਾਂ ਨੇ। ਤੇ ਹੁਣ ਜੇ ਮੈਂ ਗੱਲ ਕਰਾਂ, ਉਹ ਜਿਹੜੀ ਮੈਂ ਤੁਹਾਨੂੰ ਪਹਿਲਾਂ ਫੀਸ ਦੱਸੀ ਹੈ ਜੀ, ਉਹ ਸੀ ਗਰੁੱਪ ਬੀ ਲਈ। ਤੇ ਹੁਣ ਗਰੁੱਪ ਸੀ ਦੀ ਗੱਲ ਕਰੀਏ ਤਾਂ ਇਸ ਦੀ ਫੀਸ ਜੋ ਹੈ, ਜਨਰਲ ਤੇ ਖਿਡਾਰੀਆਂ ਦੀ ਜਿਹੜੀ ਫੀਸ ਆ ਉਹ ਹੈਗੀ ਹੈ ਜੀ 1000 ਰੁਪਏ ਫੀਸ, ਐਸਸੀ ਤੇ ਬੀਸੀ ਤੇ EWS ਦੀ ਫੀਸ ਹੈਗੀ ਜੀ 250 ਤੇ ਐਕਸ ਸਰਵਿਸਮੈਨ ਸੈਲਫ ਦੀ ਜਿਹੜੀ ਫੀਸ ਹੈ ਜੀ 200 ਤੇ ਹੈਂਡੀਕੈਪ ਦੀ ਜਿਹੜੀ ਫੀਸ ਹੈ ਜੀ 500। ਤਾਂ ਇਹ ਸਨ ਜੀ ਵੈਕੈਂਸੀਆਂ ਦੀ ਫੀਸਾਂ ਜਿਹੜੀਆਂ ਕਿ ਮੈਂ ਤੁਹਾਨੂੰ ਦੱਸੀਆਂ ਨੇ। ਤਾਂ ਬਹੁਤ ਹੀ ਇਹਦੇ ਵਿੱਚ ਮੈਂ ਤੁਹਾਨੂੰ ਇੰਪੋਰਟੈਂਟ ਜਾਣਕਾਰੀ ਜੋ ਹੈ ਦਿੱਤੀ ਹੈ ਜੀ। ਧਿਆਨ ਨਾਲ ਜੇ ਕਿਸੇ ਨੇ ਸੁਣੀ ਹੈ ਤੇ ਐਲੀਜੀਬਲ ਹੈ, ਤੁਸੀਂ ਜ਼ਰੂਰ ਅਪਲਾਈ ਕਰਨਾ ਹੈ ਜੀ।
ਤੇ ਕਈਆਂ ਨੂੰ ਹੋਵੇਗਾ ਕਿ ਇਹਦਾ ਜਿਹੜਾ ਪੇਪਰ ਹੈ ਉਹ ਕਿਸ ਟਾਈਪ ਦਾ ਹੋਵੇਗਾ, ਉਹ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਦਿਆਂ। ਇਹਨਾਂ ਦੇ MCQ question ਜੇ ਜਿਹੜੇ ਸਭ ਤੋਂ ਪਹਿਲਾਂ ਤਾਂ ਜੀ ਉਹ ਟੈਸਟ ਹੋਵੇਗਾ, ਜਿਵੇਂ ਕਿ ਤੁਹਾਡਾ MCQ ਦਾ ਹੁੰਦਾ ਹੈ, ਟੈਸਟ ਹੁੰਦਾ ਹੈ, ਸਭ ਤੋਂ ਪਹਿਲਾਂ ਉਹ ਹੋਵੇਗਾ ਜੀ। ਫਿਰ ਉਹਨੂੰ ਕੁਆਲੀਫਾਈ ਕਰਨ ਤੋਂ ਬਾਅਦ ਤੁਹਾਡਾ ਟਾਈਪਿੰਗ ਦਾ ਟੈਸਟ ਹੋਵੇਗਾ ਜੀ। ਟਾਈਪਿੰਗ ਦੀ ਸਪੀਡ ਦਾ ਜਿਹੜਾ ਵੀ ਉਹਨਾਂ ਨੇ ਰੱਖੀ ਹੁੰਦੀ ਹੈ, ਉਸਦੇ ਅਕੋਰਡਿੰਗ ਤੁਹਾਡੀ ਜਿਹੜੀ ਸਪੀਡ ਹੈ ਉਹ ਘੱਟੋ ਘੱਟ 30 ਸ਼ਬਦ ਪ੍ਰਤੀ ਮਿੰਟ ਦੀ ਜਿਹੜੀ ਸਪੀਡ ਹੈ ਟਾਈਪਿੰਗ ਟੈਸਟ ਦੀ, ਉਹ ਉਹਨਾਂ ਨੇ ਤੁਹਾਡੇ ਤੋਂ ਟੈਸਟ ਲੈਣਾ ਹੈ ਜੀ। ਉਹ ਤੁਸੀਂ ਕੁਆਲੀਫਾਈ ਜੇ ਕਰ ਗਏ ਤਾਂ ਤੁਹਾਡਾ ਬੈਸਟ ਐਂਡ ਬੈਸਟ ਹੋਵੇਗਾ ਜੀ, ਤਾਂ ਕਿ ਤੁਸੀਂ ਆਪਣੇ ਟੈਸਟ ਨੂੰ ਕਲੀਅਰ ਕਰ ਸਕੋ ਜੀ। ਤਾਂ ਇਹ ਜਿਹੜਾ ਤੁਹਾਡਾ ਪ੍ਰੀਖਿਆ ਟੈਸਟ ਹੈ ਜੀ, ਇਹ ਤੁਸੀਂ ਦੇਖ ਸਕਦੇ ਹੋ MCQ ਤੇ ਪਲੱਸ ਤੁਹਾਡਾ ਟਾਈਪਿੰਗ ਟੈਸਟ, ਇਹ ਕੁਆਲੀਫਾਈ ਕਰਨਾ ਜ਼ਰੂਰੀ ਹੈ ਜੀ। ਇਹ ਇਸ ਦੇ ਬੇਸ ਤੇ ਹੀ ਤੁਹਾਡੀ ਜਿਹੜੀ ਮੈਰਿਟ ਲਿਸਟ ਬਣੇਗੀ ਜੀ। ਇਹ ਜਿਹੜਾ ਮੈਂ ਤੁਹਾਨੂੰ ਪੇਪਰ ਦੱਸ ਰਹੀ ਹਾਂ ਕਿਹਦਾ ਹੈ ਜੀ? ਸੀਨੀਅਰ ਸਹਾਇਕ ਦਾ ਹੈ ਜੀ। ਇਹ ਜਿਹੜੀ ਮੈਂ ਇਨਫੋਰਮੇਸ਼ਨ ਦਿੱਤੀ ਹੈ ਤੁਹਾਨੂੰ, ਸੀਨੀਅਰ ਸਹਾਇਕ ਦੇ ਬਾਰੇ ਦਿੱਤੀ ਹੈ ਜੀ। ਤੇ ਹੁਣ ਜੇ ਆਪਾਂ ਗੱਲ ਕਰੀਏ ਕਲਰਕ ਦੀ ਜੀ, ਤੇ ਇਸ ਦਾ ਵੀ ਸੇਮ ਹੈ ਜੀ। ਸਭ ਤੋਂ ਪਹਿਲਾਂ ਤੁਹਾਡੀ ਲਿਖਤੀ ਪ੍ਰੀਖਿਆ ਹੋਵੇਗੀ, ਫਿਰ ਉਸ ਤੋਂ ਬਾਅਦ ਤੁਹਾਡਾ ਪੰਜਾਬੀ ਤੇ ਇੰਗਲਿਸ਼ ਦਾ ਟਾਈਪਿੰਗ ਟੈਸਟ ਹੋਵੇਗਾ ਤੇ ਇਹਨਾਂ ਦੋਨਾਂ ਦੇ ਬੇਸ ਤੇ ਤੁਹਾਡੀ ਮੈਰਿਟ ਲਿਸਟ ਬਣ ਜਾਵੇਗੀ। ਤਾਂ ਸੇਮ ਹੀ ਹੈ ਜੀ ਦੋਨਾਂ ਦਾ। ਤੇ ਜੇ ਹੁਣ ਆਪਾਂ ਗੱਲ ਕਰੀਏ ਸੈਨਿਕ ਜਿਹੜਾ ਭਲਾਈ ਵਿਭਾਗ ਪ੍ਰਬੰਧਕ ਦੀ ਜਿਹੜੀ ਅਸਾਮੀ ਹੈ, ਇਸ ਦਾ ਕੋਈ ਟੈਸਟ ਨਹੀਂ ਹੋਵੇਗਾ। ਇਸ ਦਾ ਜਿਹੜਾ ਟੈਸਟ ਹੈ ਜੀ, ਤੁਸੀਂ ਦੇਖ ਸਕਦੇ ਹੋ, ਕੁੱਲ ਨੰਬਰ ਜਿਹੜੇ ਨੇ ਉਹ 100 ਨੇ ਜੀ। ਮੈਟ੍ਰਿਕ ਪਾਸ ਸਰਟੀਫਿਕੇਟ ਦੇ ਨੰਬਰ 50 ਨੇ ਜੀ। ਤੇ ਜੇ ਕਿਸੇ ਨੇ ਆਰਮੀ ਤੇ ਨੇਵੀ ਅਤੇ ਏਅਰ ਫੋਰਸ ਵਿੱਚ ਸੇਵਾ ਕੀਤੀ ਹੋਈ ਹੈ, ਉਸ ਦੇ ਵੀ 50 ਨੰਬਰ ਨੇ ਜੀ। ਇਹਨਾਂ ਨੰਬਰਾਂ ਦੇ ਆਧਾਰ ਤੇ ਤੁਹਾਨੂੰ ਇਹ ਅਸਾਮੀ ਵਿੱਚ ਰੱਖਿਆ ਜਾਵੇਗਾ ਜੀ। ਤੇ ਇਹਦੇ ਵਿੱਚ ਜੇ ਮੈਂ ਹੋਰ ਗੱਲ ਕਰਾਂ, 30 ਸਾਲ ਤੱਕ ਅਤੇ ਇਸ ਤੋਂ ਉੱਪਰ ਜੇ ਕਿਸੇ ਨੇ ਸੇਵਾ ਕੀਤੀ ਹੈ ਆਰਮੀ ਵਿੱਚ, ਤਾਂ ਉਸ ਦੇ ਤੁਹਾਨੂੰ 10 ਨੰਬਰ ਲੱਗਣਗੇ ਜੀ। ਤੇ ਜੇ ਕਿਸੇ ਨੇ 25 ਤੋਂ ਲੈ ਕੇ 30 ਸਾਲ ਤੱਕ ਕੀਤੀ ਹੈ, ਉਸ ਦੇ 8 ਨੰਬਰ ਲੱਗਣਗੇ ਜੀ। ਤੇ ਜੇ ਕਿਸੇ ਨੇ 25 ਸਾਲ ਤੋਂ ਘੱਟ ਕੀਤੀ ਹੈ ਜੀ, ਉਸ ਦੇ 6 ਨੰਬਰ ਲੱਗਣਗੇ ਜੀ। ਤੇ ਜੇ ਕਿਸੇ ਨੇ ਪੋਸਟ ਗ੍ਰੈਜੂਏਸ਼ਨ ਐਂਡ ਇਹ ਤੋਂ ਉੱਪਰ ਕੋਈ ਵਿੱਦਿਆ ਜਿਹੜੀ ਪ੍ਰਾਪਤ ਕਰ ਰੱਖੀ ਹੈ, 10 ਨੰਬਰ ਉਹਦੇ ਲੱਗ ਜਾਣਗੇ ਜੀ। ਤੇ ਜੇ ਕਿਸੇ ਨੇ ਕੰਪਿਊਟਰ ਕੋਰਸ ਕੀਤਾ ਹੋਇਆ ਰਿਕੋਗਨਾਈਜ਼ ਇੰਸਟੀਚਿਊਟ ਤੋਂ, ਤਾਂ 5 ਨੰਬਰ ਉਹਦੇ ਵੀ ਲੱਗ ਜਾਣਗੇ ਜੀ। ਅਗਰ ਤੁਸੀਂ ਹੋਨਰੀ ਰੈਂਕ ਤੇ ਸੀ, ਅੱਗੇ ਆਪਾਂ ਗੱਲ ਕਰੀਏ, ਅਗਰ ਤੁਸੀਂ ਹੋਨਰੀ ਰੈਂਕ ਤੇ ਸੀ, ਕੈਪਟਨ ਜਾਂ ਫਿਰ ਇਕੁਇਵਲੈਂਟ ਆਫ ਨੇਵੀ ਜਾਂ ਏਅਰ ਫੋਰਸ ਵਿੱਚ ਸੀ, ਉਹਦੇ ਤੁਹਾਡੇ 10 ਨੰਬਰ ਐਡ ਹੋ ਜਾਣਗੇ ਜੀ। ਤੇ ਜੇ ਤੁਸੀਂ equivalent and equivalent of Navy, ਤਾਂ ਇਹਦੇ ਤੁਹਾਡੇ ਜਿਹੜੇ ਨੇ ਜਿਵੇਂ ਕਿ ਤੁਸੀਂ Lieutenant and equivalent of Navy, Air Force ਦੇ ਜਿਹੜੇ ਤੁਹਾਡੇ ਉਹਦੇ ਵੀ 8 ਨੰਬਰ ਲੱਗ ਜਾਣਗੇ ਜੀ। ਇਹ ਇੰਪੋਰਟੈਂਟ ਨੰਬਰ ਨੇ ਜੀ। ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਹੈ, Captain, Lieutenant and equivalent of Navy, Air Force ਦੇ ਵੀ ਤੁਹਾਡੇ ਜਿਹੜੇ ਨੰਬਰ ਨੇ, ਇਹ ਜਿਹੜੇ ਬਹੁਤ ਇੰਪੋਰਟੈਂਟ ਨੰਬਰ ਨੇ ਜੀ, ਲੱਗਣਗੇ। ਜਿਵੇਂ ਕਿ ਜੀ ਕਿਸੇ ਨੇ ਪੋਸਟ ਗ੍ਰੈਜੂਏਸ਼ਨ ਜਾਂ ਫਿਰ ਕੰਪਿਊਟਰ ਕੋਰਸ ਜਾਂ ਫਿਰ ਕਪਤਾਨ ਜਾਂ ਫਿਰ ਲਿਊਟੀਨੈਂਟ, ਇਹ ਜਿਹੜੇ ਨੰਬਰ ਵੀ ਬਹੁਤ ਮਾਇਨੇ ਰੱਖਦੇ ਨੇ ਜੀ। ਇਹ ਸਾਰੇ ਜਿਹੜੇ ਨੰਬਰ ਨੇ ਕਾਹਦੇ ਵਾਸਤੇ ਨੇ ਜੀ? ਸੈਨਿਕ ਭਲਾਈ ਵਿਭਾਗ ਦੇ ਨੇ ਜੀ ਇਹ ਨੰਬਰ ਜਿਹੜੇ ਨੇ। ਤੇ ਹੁਣ ਅੱਗੇ ਦੇਖ ਸਕਦੇ ਹੋ ਅਵਾਰਡ ਵੀ, ਜਿਵੇਂ ਕਿ ਤੁਹਾਨੂੰ ਅਲੱਗ-ਅਲੱਗ ਅਵਾਰਡ ਮਿਲੇ ਹੁੰਦੇ ਨੇ, ਉਸ ਦੇ ਅਕੋਰਡਿੰਗ ਵੀ ਤੁਹਾਡੇ ਜੋ ਨੰਬਰ ਨੇ ਉਹ ਇਹਦੇ ਵਿੱਚ ਐਡ ਹੋਣਗੇ ਜੀ। ਬਾਕੀ ਫੌਜ ਵਿੱਚ ਕਰੈਕਟਰ ਜਾਂ ਫਿਰ ਆਚਰਣ ਦੇ ਵੀ ਤੁਹਾਡੇ ਵਧੀਆ ਇਹਦੇ ਵਿੱਚ ਨੰਬਰ ਐਡ ਹੋਣਗੇ ਜੀ। ਇਹ ਸਨ ਜੀ ਟੋਟਲ ਜਿਹੜੀ ਕਿ ਸੈਨਿਕ ਭਲਾਈ ਦੇ ਜਿਹੜੇ ਇੱਛੁਕ ਨੇ ਅਪਲਾਈ ਕਰਨਾ ਹੈ, ਉਹਨਾਂ ਦਾ ਕੋਈ ਪੇਪਰ ਤਾਂ ਨਹੀਂ ਹੋਵੇਗਾ ਉਹਨਾਂ ਦੇ, ਪਰ ਜਿਹੜੇ ਉਹਨਾਂ ਨੇ ਆਪਣੀ ਉਮਰ ਵਿੱਚ ਜਿਹੜੀ ਸੇਵਾ ਕੀਤੀ ਹੈ ਸੈਨਿਕ ਜਾਂ ਫਿਰ ਨੇਵੀ ਵਿੱਚ, ਤਾਂ ਉਹਨਾਂ ਦੇ ਅਵਾਰਡ ਜਾਂ ਫਿਰ ਪੜ੍ਹਾਈ ਲਿਖਾਈ ਜਾਂ ਫਿਰ ਉਹਨਾਂ ਦੇ ਕਰੈਕਟਰ ਦੇ ਅਕੋਰਡਿੰਗ ਉਹਨਾਂ ਦੇ ਜਿਹੜੇ ਨੰਬਰ ਨੇ ਉਹ ਰੱਖੇ ਗਏ ਨੇ ਜੀ। ਉਹ ਇਹਦੇ ਵਿੱਚ ਐਡ ਔਨ ਹੋ ਕੇ ਉਹਨਾਂ ਦੇ ਬੇਸ ਤੇ ਉਹਨਾਂ ਨੂੰ ਜਿਹੜੀ ਵੈਕੈਂਸੀ ਦੀ ਜਿਹੜੀ ਮੈਰਿਟ ਲਿਸਟ ਬਣੇਗੀ ਜੀ। ਤਾਂ ਇਹ ਸਨ ਜੀ ਇਨਫੋਰਮੇਸ਼ਨ ਜਿਹੜੀ ਕਿ ਰੱਖਿਆ ਸੇਵਾਵਾਂ ਭਲਾਈ ਵਿਭਾਗ ਦੀ ਜਿਹੜੀ ਸਾਰੀ ਇਨਫੋਰਮੇਸ਼ਨ ਹੈ ਜੀ, PSSS advertise number 4 2025 ਦੇ ਅਕੋਰਡਿੰਗ ਜਿਹੜੀ ਹੈ ਕਿ ਸੀਨੀਅਰ ਸਹਾਇਕ ਕਲਰਕ, ਸੈਨਿਕ ਭਲਾਈ ਤੇ ਡਰਾਈਵਰ ਦੀਆਂ ਅਸਾਮੀਆਂ ਜੋ ਨੇ ਉਹ ਆਈਆਂ ਹੋਈਆਂ ਨੇ। ਇਹਦੇ ਵਿੱਚ ਮੈਂ ਤੁਹਾਨੂੰ ਸਾਰਾ ਕੁਝ ਦੱਸ ਹੀ ਦਿੱਤਾ ਹੈ, ਕੌਣ ਕੌਣ ਇਹਦੇ ਵਿੱਚ ਐਲੀਜੀਬਲ ਹੈ, ਕੌਣ ਨਹੀਂ ਹੈ, ਕਿੰਨੀ ਇਹਦੀ ਫੀਸ ਸੀ। ਤੇ ਇਨਫੋਰਮੇਸ਼ਨ ਤੁਹਾਡੇ ਲਈ ਬਹੁਤ ਹੀ ਮਾਇਨੇ ਰੱਖਦੀ ਹੈ ਜੀ। ਜਿਹੜਾ ਵੀ ਇਸ ਚੈਨਲ ਤੇ ਪਹਿਲੀ ਵਾਰ ਪੁੱਜਿਆ ਹੈ ਤੇ ਉਸ ਨੂੰ ਇਹ ਵਧੀਆ ਲੱਗੀ ਹੈ ਵੀਡੀਓ, ਇਹ ਜ਼ਰੂਰ ਤੁਸੀਂ ਇਸ ਚੈਨਲ ਨੂੰ ਫੋਲੋ ਕਰਿਓ ਜੀ, ਸਬਸਕ੍ਰਾਈਬ ਕਰਿਓ ਜੀ। ਤੇ ਜੇ ਕੋਈ ਵੀ WhatsApp ਤੇ ਚੈਨਲ ਤੇ ਐਡ ਹੋਣਾ ਚਾਹੁੰਦਾ ਹੈ ਤਾਂ ਮੈਂ ਡਿਸਕ੍ਰਿਪਸ਼ਨ ਵਿੱਚ ਲਿੰਕ ਪਾ ਦਿਆਂਗੀ ਜੀ, ਤੁਸੀਂ ਜੁਆਇਨ ਕਰ ਲਿਓ, ਫੋਲੋ ਕਰ ਲਿਓ। ਤੇ ਇਸ ਚੈਨਲ ਤੇ ਪੁੱਜਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।